ਕੀਤੀ ਹੈ ਕਿ ਕਿਸਾਨ ਅੰਨਦਾਤਾ ਹੈ, ਭਿਖਾਰੀ ਨਹੀਂ ਹੈ, ਤੇ ਤੁਸੀਂ ਮਤਲਬ ਇਸ ਚੀਜ਼ ਦਾ ਟ੍ਰੈਂਡ ਨਾ ਬਣਾਓ ਕਿ ਅਸੀਂ ਕੁਝ ਇਹਨਾਂ ਨੂੰ ਦੇ ਰਹੇ ਹਾਂ। ਅਸੀਂ ਦੇਣ ਜੋਗੇ ਨਹੀਂ ਹੈ। ਤੇ ਸੇਵਾ ਕਰੋ, ਨਿਰੰਤਰ ਕਰੋ, ਪਰ ਜਿਹੜੀ ਉਹ ਸੇਵਾ ਕਰੋ ਜਿਹੜੀ ਜੈਨੂਇਨ ਹੈ।
ਜੈ ਸ਼੍ਰੀ ਰਾਮ ਜੀ। ਮੈਂ ਹੁਣ ਵੀ ਆਪਣੇ ਪੱਤਰਕਾਰ ਵੀਰਾਂ ਨੂੰ ਕਿਹਾ, ਕਿਸੇ ਨੂੰ ਮੈਂ ਸਭ ਕੋ ਹੱਥ ਜੋੜ ਕੇ ਮਾਫੀ ਮੰਗਣਾ, ਤੁਸੀਂ ਜੋ ਕਰ ਰਹੇ ਬਹੁਤ ਵਧੀਆ ਕਰ ਰਹੇ, ਪਰ ਜੋ ਮੈਂ ਥੋੜੇ ਦਿਨਾਂ ਹੀ ਦੇਖਿਆ ਭੈਣ ਜੀ ਨਾਲ ਜਾ ਜਾ ਅਸੀਂ ਵੀ ਰਹੇ ਹਾਂ, ਪਰ ਸਾਨੂੰ ਨਹੀਂ ਪਹਿਲਾਂ ਪਤਾ, ਐਡਮਿਨਿਸਟ੍ਰੇਸ਼ਨ ਨੇ ਸਮਝਾਇਆ, ਚੀਜ਼ ਉਹ ਭੇਜੋ ਜਿਹੜੀ ਉੱਥੇ ਲੋੜੀਂਦੀ ਹੋਵੇ। ਦੂਜੀ ਗੱਲ, ਕਿਸਾਨ ਅੰਨਦਾਤਾ ਰੱਬ ਤੋਂ ਬਾਅਦ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਨਾ ਕਿਹਾ ਕਰੋ ਕਿ ਅਸੀਂ ਉਹਨਾਂ ਦਾ ਸੇਵਾ, ਉਹਨਾਂ ਉਹ ਸਾਰੀ ਦੁਨੀਆ ਨੂੰ ਖਵਾਉਣ ਵਾਲੇ, ਉਹਨਾਂ ਨੂੰ ਕੌਣ ਖਵਾ ਸਕਿਆ? ਕਰੋਨਾ 'ਚ ਵੀ ਆਇਆ ਹੈ ਕਿ ਜਿਹੜੇ ਸਫੇਦ ਪੋਸ਼ ਆਉਂ ਰਹਿ ਗਏ। ਜਾਓ ਉੱਥੋਂ ਐਡਮਿਨਿਸਟ੍ਰੇਸ਼ਨ ਨੂੰ ਪੁੱਛੋ, ਜੋ ਚਾਹੀਦਾ ਉਹਨਾਂ ਦੇ ਹੈਂਡਓਵਰ ਕਰਕੇ ਆਓ। ਉਹ ਆਪੇ ਲਿਸਟਾਂ ਬਣਾ ਕੇ ਪਿੰਡਾਂ ਦੇ ਸਰਪੰਚ, ਗੁਰਦੁਆਰਿਆਂ ਦੇ ਗ੍ਰੰਥੀ ਆਪੇ ਸਹੀ ਜਗ੍ਹਾ ਪਹੁੰਚਾ ਦੇਣਗੇ। ਜਿਹੜੇ ਅੱਡਿਆਂ ਤੇ ਖੜੇ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਲੱਗ ਸੁਣਨ ਚ ਆਇਆ ਕਿ ਪਤਾ ਨਹੀਂ ਪਹੁੰਚਦਾ ਕਿ ਨਹੀਂ ਪਹੁੰਚਦਾ। ਇਸ ਕਾਰਨ ਸਰਕਾਰ ਨਾਲ ਮਿਲ ਕੇ, ਐਨਜੀਓ ਨਾਲ ਮਿਲ ਕੇ ਉਹਨਾਂ ਕੋਲ ਪੁੱਛ ਕੇ ਭੇਜਿਆ ਕਰੋ ਤੇ ਉਹਨਾਂ ਨੂੰ ਹੀ ਸੌਂਪ ਕੇ ਆਇਆ ਕਰੋ।